ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ। ਤੇ ਮੀਂਹ ਪੈ ਰਿਹਾ ਹੈਗਾ ਰਾਤ ਦਾ, ਤੇ ਦੱਸੋ ਮਾੜਾ ਜਿਹਾ ਕਮੈਂਟ ਕਰਕੇ ਵੀ ਕਿੱਥੇ ਕਿੱਥੇ ਹੈਗਾ ਮੀਂਹ। ਮੇਰੇ ਹਿਸਾਬ ਨਾਲ ਸਾਰੇ ਕਿਤੇ ਹੋਊਗਾ ਇਹ ਤਾਂ। ਤੇ ਹੁਣ ਹੋਊਗੀ ਠੰਡ, ਕਿਉਂਕਿ ਇੱਕ ਮੀਂਹ ਤਾਂ ਵਾਹਵਾ ਚਿਰ ਹੋ ਗਿਆ ਸੀਗਾ ਪਏ ਨੂੰ, ਤੇ ਹੁਣ ਮੀਂਹ ਨਾਲ ਪਊਗਾ ਫਰਕ ਠੰਡ ਦਾ, ਹੁਣ ਠੰਡ ਹੋ ਜੂਗੀ। ਤੇ ਝੜੀ ਜਿਹੀ ਲੱਗੀ ਪਈ ਹੈਗੀ। ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਆਈ ਜਾਂਦਾ, ਮੇਰੇ ਹਿਸਾਬ ਨਾਲ ਸਾਰੀ ਦਿਹਾੜੀ ਲੱਗਿਆ ਰਹੂ। ਚਲੋ ਕੋਈ ਨਹੀਂ, ਮੀਂਹ ਵੀ ਚਾਹੀਦਾ ਸੀਗਾ, ਬਹੁਤ ਚਿਰ ਹੋ ਗਿਆ ਸੀਗਾ ਪਏ ਨੂੰ। ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ, ਦਿਖਾਵਾਂਗੇ ਅੱਜ ਦੇ ਕੰਮ ਕਾਰ। ਤਰਾਈ ਕਰਨ ਦੀ ਤਾਂ ਅੱਜ ਆਪਾਂ ਨੂੰ ਲੋ- ਲੋੜ ਹੀ ਨਹੀਂ ਪੈਣੀ, ਕਿਉਂਕਿ ਮੀਂਹ ਪਈ ਜਾਂਦਾ। ਐਂ ਇੱਕ ਪਾਸੋਂ ਫਾਇਦਾ ਵੀ ਹੋ ਗਿਆ ਆਪਣਾ, ਤੇ ਤਰਾਈ ਤਰੂਈ ਫੁੱਲ ਹੋ ਜੂਗੀ ਕੰਧਾਂ ਦੀ। ਤੇ ਮੀਂਹ ਕਰਕੇ ਹੋ ਸਕਦਾ ਆਪਾਂ ਨੂੰ ਭਰਤ ਪਾਉਣ 'ਚ ਇੱਕ ਅੱਧਾ ਦਿਨ ਰੁਕਣਾ ਪੈ ਜੇ, ਬਾਕੀ ਦੇਖਾਂਗੇ ਹਿਸਾਬ ਕਿਤਾਬ, ਦਿਖਾਉਣੇ ਆਗੇ ਕੰਮ ਕਾਰ। ਲਓ ਜੀ, ਪਹੁੰਚ ਗਏ ਆਪਾਂ। ਕਣੀਆਂ ਪੈ ਰਹੀਆਂ ਥੋੜ੍ਹੀਆਂ ਥੋੜ੍ਹੀਆਂ, ਮਾੜੀਆਂ ਮਾੜੀਆਂ ਹੀ ਆਈਆਂ। ਹੁਣ ਤਰਾਈ ਤਰੂਈ ਚੰਗੀ ਤਰ੍ਹਾਂ ਹੋਈ ਜਾਂਦੀ ਹੈ ਆਪਣੀ। ਅੱਜ ਪਾਣੀ ਮਾਰਨ ਦੀ ਤਾਂ ਕੋਈ ਲੋੜ ਨਹੀਂ, ਤੇ ਚੱਲ ਹੀ ਪਊਗਾ ਮਿੱਟੀ ਪਾਉਣ ਦਾ ਕੰਮ ਵੀ, ਕਿਉਂਕਿ ਤਰਾਈ ਤਰੂਈ ਚੰਗੀ ਹੋ ਗਈ ਨਾ ਬੁੱਧਵਾਰ ਤੱਕ। ਤੇ ਆਹ ਜਿਹੜਾ ਆਪਾਂ ਪੌੜੀਆਂ ਵਾਸਤੇ ਇੱਕ ਥੜਾ ਬਣਾਇਆ, ਇਹ ਆਪਾਂ ਮੈਂ ਇੱਕ ਗੱਲ ਦੱਸਣੀ ਸੀ ਵੀ ਜਿਹੜੀ ਜੇ ਕੋਈ ਬੰਦਾ ਨੇ ਪਹਿਲਾਂ ਜੇ ਕੋਈ ਬੰਦੇ ਨੇ ਪਹਿਲਾਂ ਕੰਮ ਕਰਾਇਆ ਗਾ ਪਹਿਲਾਂ, ਇੱਕ ਤਾਂ ਪੌੜੀਆਂ ਹੁੰਦੀਆਂ ਡਿਜ਼ਾਇਨ ਵਾਲੀਆਂ ਥੱਲੋਂ ਵੀ ਜਿਹੋ ਜਿਹੀਆਂ ਤਾਹਾਂ ਤੋਂ ਦੀਂਦੀਆਂ ਉਹੋ ਜਿਹੀਆਂ ਹੀ ਥੱਲੋਂ ਦੀਂਦੀਆਂ ਹੁੰਦੀਆਂ ਉਹ, ਅਤੇ ਇੱਕ ਹੁੰਦੀਆਂ ਥੱਲੋਂ ਸਾਫ਼। ਵੀ ਜਿਹੜਾ ਆਪਾਂ ਠੇਕਾ ਕੀਤਾ ਉਹ ਤਾਂ ਵੀ ਅਗਲੇ ਦੀ ਮਰਜ਼ੀ ਆ ਵੀ ਕਿਹੜੀਆਂ ਬਣਵਾਉਣੀਆਂ। ਅਤੇ ਮਿਸਤਰੀ ਆਪਾਂ ਨੂੰ ਕਹਿੰਦਾ ਵੀ ਉਹ ਉਹਦੇ ਪੈਸੇ ਅੱਡ ਲੱਗਣਗੇ ਡਿਜ਼ਾਇਨ ਵਾਲੀਆਂ ਦੇ, ਜਿਹੜੀਆਂ ਥੱਲੋਂ ਵੀ ਉਹੋ ਜਿਹੀਆਂ ਹੀ ਦੀਂਦੀਆਂ ਅਤੇ ਤਾਹਾਂ ਤੋਂ ਵੀ ਉਹੋ ਜਿਹੀਆਂ ਹੀ ਅੱਡੇ ਹੁੰਦੇ ਹੈਗੇ, ਵੀ ਸਾਫ਼ ਠੇਕੇ 'ਚ ਹੁੰਦੀਆਂ। ਇਹ ਥੋੜ੍ਹਾ ਜਿਹਾ ਦੱਸਿਓ ਵੀ ਜੇ ਕਿਸੇ ਨੇ ਇਹ ਤੋਂ ਪਹਿਲਾਂ ਕੰਮ ਕਰਾਇਆ ਵੀ ਇਹ ਵਿੱਚ ਹੁੰਦਾ ਕਿ ਨਹੀਂ। ਵੈਸੇ ਊਂ ਅਸੀਂ ਹੋਰ ਮਿਸਤਰੀ ਤੋਂ ਪੁੱਛਿਆ ਸੀਗਾ, ਉਹ ਕਹਿੰਦੇ ਵੀ ਵਿੱਚ ਹੀ ਹੁੰਦਾ ਗਾ ਕੰਮ ਇਹ ਪੌੜੀਆਂ ਦਾ, ਵੀ ਕੋਈ ਇਹਦੇ ਅੱਡ ਪੈਸੇ ਨਹੀਂ ਹੁੰਦੇ। ਪਰ ਜਿਹੜਾ ਮਿਸਤਰੀ ਆਪਾਂ ਲਾਇਆ ਉਹ ਕਹਿੰਦਾ ਇਹਦੇ ਪੈਸੇ ਅੱਡ ਹੁੰਦੇ ਆ। ਇਹ ਥੋੜ੍ਹਾ ਜਿਹਾ ਜ਼ਰੂਰ ਦੱਸਿਓ। ਲਓ ਜੀ, ਮੀਂਹ ਤਾਂ ਹੋ ਗਿਆ ਬੰਦ ਅਤੇ ਹਵਾ ਚੱਲ ਪਈ। ਹੁਣ ਆਵੇ ਪੂਰੀ ਠੰਡ ਹੋਈ ਹੁਣ। ਆਵੇ ਇੱਧਰ ਹਵਾ ਚੱਲੀ ਜਾਂਦੀ ਆ, ਇਹ ਇੱਥੋਂ ਪਤਾ ਲੱਗਦਾ ਆਵੇ ਆਵੇ ਖੇਤਾਂ 'ਚ ਸਿੱਧੀ ਆਉਂਦੀ ਆ, ਵਿੱਚ ਦੀ ਟੱਪਦੀ ਆ ਹਵਾ ਜੀ।
ਲਓ ਜੀ, ਕਰਨ ਵੀ ਪਹੁੰਚ ਗਿਆ ਤੇ ਇਹਨੂੰ ਪੁੱਛਦੇ ਹਾਂ ਕੁਛ ਆਪਾਂ ਸਵਾਲ। ਹੁਣ ਜਿਵੇਂ ਕਿ ਤੈਨੂੰ ਪਤਾ ਹੁਣ ਕੀ ਆ,
ਕੀ ਹੈ ਕੀ ਹੈ?
ਕੀ ਚੱਲ ਰਿਹਾ ਦਿਨਾਂ 'ਚ?
ਇਹ ਸ਼ਹੀਦੀ ਦਿਹਾੜਾ।
ਸ਼ਹੀਦੀ ਦਿਹਾੜੇ ਹਾਂ ਚੱਲਦੇ ਆ, ਤੇ ਜਾਣਕਾਰੀ ਹੈਗੀ ਆ ਕੀ ਆ, ਕੀ ਸੀ? ਹੈਂ?
ਨਾ, ਹੈ ਨਹੀਂ ਜਾਣਕਾਰੀ।
ਕਿਹੜੀ ਕਲਾਸ 'ਚ ਪੜ੍ਹਦਾ?
ਨੌਵੀਂ 'ਚ।
ਤੇ ਮੈਂ ਖੜਦਾ ਤੈਨੂੰ ਇੱਕ ਸਵਾਲ ਪੁੱਛਦਾ, ਤੂੰ ਦੱਸ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਦ ਹੋਇਆ?
ਪਤਾ ਨਹੀਂ ਯਾਰ।
ਤੇ ਤੇ ਚੱਲ ਪੰਜ ਪਿਆਰਿਆਂ ਸਾਹਿਬਾਨ ਦੇ ਨਾਂ ਦੱਸ ਦੇ।
ਸੌਖਾ ਜਿਹਾ ਸਵਾਲ ਪੁੱਛ ਲਈ। ਇਹ ਵੀ ਨਹੀਂ ਪਤਾ।
ਤੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸ।
ਯਾਰ ਚੱਜ ਦਾ ਕੋਈ ਸਵਾਲ ਪੁੱਛ ਲੈ।
ਤੇ ਕਹਿੰਦੇ ਤੇ ਇਹ ਤੈਨੂੰ ਪਤਾ ਹੋਣੀ ਚਾਹੀਦੀ ਹੈ, ਪਤਾ ਹੋਣੀ ਚਾਹੀਦੀ ਹੈ ਇਹ ਨਾ ਇਹ ਚੀਜ਼ਾਂ।
ਠੀਕ ਹੈ।
ਤੇ ਇਹ ਇਹਨੂੰ ਨਹੀਂ ਪਤਾ ਇਕੱਲੇ ਨੂੰ, ਹੋਰ ਬਹੁਤਿਆਂ ਨੂੰ ਵੀ ਨਹੀਂ ਪਤਾ ਹੁੰਦਾ। ਤੇ ਇਹ 'ਤੇ ਆਪਾਂ ਕੱਲ੍ਹ ਨੂੰ ਵੀਡੀਓ ਪਾ ਵੀਡੀਓ ਲੈ ਕੇ ਆ ਰਹੇ ਹਾਂ ਇੱਕ, ਉਹ 'ਚ ਆਪਾਂ ਦਸ ਪੰਦਰਾਂ ਮਿੰਟਾਂ ਦੀ ਵੀਡੀਓ 'ਚ ਪੂਰਾ ਆਪਾਂ ਹਿਸਟਰੀ ਦੱਸਾਂਗੇ, ਆਹ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਆ ਉਹਦੇ ਰਿਲੇਟਡ, ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੱਕ। ਅਤੇ ਵੀਡੀਓ ਨੂੰ ਜ਼ਰੂਰ ਦੇਖਿਓ। ਅਤੇ ਇਹ ਇਕੱਲੇ ਕਰਨ ਨੂੰ ਨਹੀਂ ਪਤਾ, ਹੋਰ ਬਹੁਤਿਆਂ ਨੂੰ ਨਹੀਂ ਪਤਾ ਹੁੰਦੇ। ਜਦੋਂ ਮੈਂ ਜਦੋਂ ਮੈਂ ਉੱਥੇ ਗਿਆ ਸੀ ਨਾ ਓਏ ਪੇਪਰ ਦੇਣਾ, ਹਿਸਟਰੀ ਦਾ ਪੇਪਰ ਸੀਗਾ ਹੈਂ, ਅਤੇ ਉੱਥੇ ਇੱਕ ਦੂਜੇ ਤੋਂ ਪੁੱਛੀ ਜਾਣ ਪੰਜ ਪਿਆਰਿਆਂ ਦੇ ਨਾਂ, ਕਿਸੇ ਨੂੰ ਪੰਜ ਪਿਆਰਿਆਂ ਦੇ ਨਾਂ ਨਹੀਂ ਪਤਾ। ਬਹੁਤਿਆਂ ਨੂੰ ਵਿੱਚ ਪਤਾ ਵੀ ਹੈਗਾ, ਐਂ ਨਹੀਂ ਹੈਗਾ, ਪਰ ਜ਼ਿਆਦਾਤਰ ਨੂੰ ਨਹੀਂ ਪਤਾ। ਅਤੇ ਕੱਲ੍ਹ ਨੂੰ ਵੀਡੀਓ ਬਣਾਵਾਂਗੇ, ਠੀਕ ਆ, ਆਪਾਂ ਇਹ 'ਤੇ, ਅਤੇ ਜ਼ਰੂਰ ਦੇਖਿਓ ਸਾਰੇ ਜਣੇ।
ਠੀਕ ਹੈ।
ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਅੱਜ ਵਾਲੀ ਵੀਡੀਓ ਥੋੜ੍ਹੀ ਛੋਟੀ ਸੀਗੀ ਕਿਉਂਕਿ ਅੱਜ ਮੀਂਹ ਪੈਣ ਕਰਕੇ ਕੋਈ ਬਾਹਲੇ ਕੰਮਕਾਰ ਆਪਣੇ ਤੋਂ ਹੋਏ ਨਹੀਂ ਗੇ, ਅਤੇ ਤਰਾਈ ਦੀ ਆਪਾਂ ਨੂੰ ਅੱਜ ਲੋੜ ਹੀ ਨਹੀਂ ਪਈ। ਉਹ ਮੀਂਹ ਪੈ ਗਿਆ, ਕਣੀਆਂ ਪਈ ਗਈਆਂ ਸਾਰੀ ਦਿਹਾੜੀ ਕੰਧ ਕੰਧ 'ਤੇ, ਅਤੇ ਉਹਦਾ ਆਪਾਂ ਨੂੰ ਲੋੜ ਹੀ ਨਹੀਂ ਪਈ। ਇਸ ਗੱਲੋਂ ਮੀਂਹ ਆਪਣੇ ਵਾਸਤੇ ਵਧੀਆ ਰਹਿ ਗਿਆ। ਅਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆਪਣੀ ਚੈਨਲ ਨੂੰ Subscribe ਕਰ ਲਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।